ਪਰ ਜਿਹੜਾ ਦਰਸ਼ਨ ਸਿੰਘ ਨਾਮ ਦਾ ਬੰਦਾ ਆ, ਮੈਂ ਨਹੀਂ ਜਾਣਦਾ ਇਸ ਬੰਦੇ ਨੂੰ ਕਿ ਲੱਡੂ ਹੈ, ਬੜਾ ਮਸ਼ਹੂਰ ਹੈ, ਕਹਿੰਦੇ ਬਿਲਡਿੰਗਾਂ ਖੜੀਆਂ ਕਰ ਦਿੰਦਾ ਤੇ ਰਾਤੋਂ ਰਾਤ ਬਿਲਡਿੰਗ ਗਾਇਬ ਕਰ ਦਿੰਦਾ। ਤੇਰੇ ਦੇ ਨੇੜੇ ਆ ਗਏ ਕਾਕਾ, ਮੈਨੂੰ ਕੋਈ ਡਰ ਨਹੀਂ ਹੈ। ਹੈਲੋ ਦਰਸ਼ਨ ਸਿੰਘ, ਜਦੋਂ ਮਰਜ਼ੀ ਪਰਚਾ ਦਰਜ ਕਰਾ ਦੀ, ਜੇਲ੍ਹਾਂ ਜਾਣ ਵਾਸਤੇ ਤਿਆਰ ਬੈਠੇ ਆ। ਠਾਕੁਰ ਹੈ, ਅਸੀਂ ਜੇਲ੍ਹਾਂ ਕੱਟਦੇ ਹੀ ਆ ਰਹੇ ਹਾਂ ਅਸੀਂ। ਜਦੋਂ ਤੱਕ ਖਾਲਿਸਤਾਨ ਦਾ ਮੁੱਦਾ ਹੁੰਦਾ ਆ, ਫਿਰ ਤਾਂ ਸਿਆਪਾ ਪਾਉਂਦੇ ਆ ਜੀ, ਹਾਏ ਪਰ ਕੀ ਖਾਲਿਸਤਾਨ ਮੁਰਦਾਬਾਦ, ਪਰਵਾਨੇ ਨੇ ਆਹ ਗੱਲ ਕਹਿਤੀ, ਪਰਵਾਨੇ ਨੇ ਉਹ ਕਹਿਤੀ, ਭਿੰਡਰਾਂ ਨੇ ਉਹ ਰੌਲਾ ਪਾਤਾ, ਇੰਨਾ ਹਿੰਦੂ ਮਰ ਗਿਆ, ਰਾਤੋਂ ਰਾਤ ਗਾਇਬ। ਇਹੋ ਜਿਹਾ ਕਿਹੜਾ ਬੰਦਾ? ਮੈਂ ਵੀ ਦਰਸ਼ਨ ਕਰਨਾ ਚਾਹੁੰਦਾ ਇਸ ਬੰਦੇ ਦੇ, ਨਾਮ ਹੀ ਦਰਸ਼ਨ ਸਿੰਘ ਲੱਡੂ ਹੈ। ਇਹ ਲੱਡੂ ਕਿਹਨੂੰ ਕਿਹਨੂੰ ਖਵਾਤਾ, ਕਿਹੜੇ ਕਿਹੜੇ ਹਿੰਦੂ ਲੀਡਰਾਂ ਨੂੰ ਖਵਾਤਾ ਉਹਨੇ? ਇੱਥੇ ਦੇ ਦੋ ਐਮਐਲਏ ਹਿੰਦੂ ਨੇ, ਇੱਥੇ ਮੌਕੇ ਤੇ ਮੌਜੂਦਾ ਐਮਐਲਏ ਵੀ ਇੱਕ ਹਿੰਦੂ ਹੈ। ਕੀ ਰਾਜਾ ਕਿਉਂ ਨਹੀਂ ਆ ਰਿਹਾ? ਪਰਚੇ ਦਾ ਡਰ ਲੱਗ ਰਿਹਾ। ਪਿੱਛੇ ਬੈਠਾ ਦਰਸ਼ਨ ਸਿੰਘ ਦਾ ਨਾਮ ਦੱਸਦੇ ਉਰਫ ਲੱਡੂ, ਲੱਡੂ ਨਾਂ ਦਾ ਬੰਦਾ ਆ, ਕਿੰਨੇ ਦੀ ਜੇਬਾਂ ਭਰ ਰਿਹਾ, ਜੇਬਾਂ ਭਰ ਰਿਹਾ ਤੂੰ, ਕਿੰਨੇ ਦੀ ਭਰ ਰਿਹਾ ਤੂੰ? ਜੇਬਾਂ ਜਿੰਨੇ ਭਰ ਰਿਹਾ। ਕਹਿੰਦੇ ਰਿਸ਼ਵਤ ਦੇਣ ਵਾਲਾ ਵੀ ਏਡਾ ਵੱਡਾ ਪਾਪੀ ਹੁੰਦਾ, ਲੈਣ ਵਾਲਾ ਉਹ ਵੀ ਬਰਾਬਰ ਦਾ ਪਾਪੀ ਹੈ। ਪਰ ਅਸਲ 'ਚ ਨਰਕ ਦੇ ਵਿੱਚ ਸਜ਼ਾ ਮਿਲਣੀ ਇਸ ਬੰਦੇ ਨੂੰ, ਗਰੁੜ ਪੁਰਾਣ ਦੇ ਹਿਸਾਬ ਦੇ ਨਾਲ ਇਹਨੂੰ ਸਜ਼ਾ ਮਿਲੇ ਕਿ
ਸਾਰਿਆਂ ਦੇ ਦਿਲ 'ਚ ਇੱਕ ਬੜੀ ਪੀੜਾ ਹੈ ਕਿ ਮੰਦਰ ਰਾਤੋਂ ਰਾਤ ਗਿਆ ਤੇ ਗਿਆ ਕਿੱਥੇ।
ਇਹ ਜੇ ਹਿੰਦੂਆਂ ਦੇ ਜਿਹੜਾ ਮੰਦਿਰ ਢਾਇਆ ਗਿਆ, ਕੋਈ ਨਵਾਂ ਮੰਦਿਰ ਨਹੀਂ ਢਾਇਆ ਗਿਆ। ਇਸ ਤੋਂ ਪਹਿਲਾਂ ਅਨੇਕਾਂ ਘਟਨਾਵਾਂ ਹੋਈਆਂ। ਉਹਨਾਂ ਨੂੰ ਪਤਾ ਵੀ ਹਿੰਦੂ ਇੱਕ ਨਹੀਂ ਆ, ਹਿੰਦੂ ਫੇਸਬੁੱਕਾਂ ਤੇ ਇੱਕ ਨੇ, ਹਿੰਦੂ ਆਪਣੇ ਸੰਗਠਨਾਂ 'ਚ ਇੱਕ ਨੇ, ਉੱਦਾਂ ਇੱਕ ਨਹੀਂ ਆ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸੀ। ਇਸ ਸਮੇਂ ਜਲੰਧਰ ਬਾਈਪਾਸ ਮੈਟਰੋ ਦੇ ਬਾਹਰ ਖੜੇ ਹੋਏ, ਜਿੱਥੇ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਕਿ ਕਾਫੀ ਸਮਾਂ ਹੋ ਗਿਆ ਸੀ ਇਸ ਜਗ੍ਹਾ ਦੇ ਉੱਤੋਂ ਜਿਹੜਾ ਆ ਮੰਦਿਰ ਨੂੰ ਹਟਾਇਆ ਗਿਆ ਸੀ ਰਾਤੋਂ ਰਾਤ, ਜਿਹੜਾ ਕਿ ਉਸ ਤੋਂ ਵੱਲੋਂ ਅੱਜ ਹਿੰਦੂਆਂ ਵੱਲੋਂ ਲਗਾਤਾਰ ਜਿਹੜਾ ਆ ਗਿਆਰਾਂ ਦਿਨ ਹੋ ਗਏ ਉਸ ਨੂੰ ਸੰਘਰਸ਼ ਕਰਦੇ ਹੋਏ। ਲੇਕਿਨ ਸਰ ਤੋਂ Shiv sena ਪੰਜਾਬ ਦੇ ਜੋ ਆਗੂ ਹੈਗੇ ਨੇ ਰੋਹਿਤ ਸ਼ਰਮਾ ਜੀ, ਜੋ ਸਾਡੇ ਨਾਲ ਮੌਜੂਦ ਨੇ, ਰੀਆ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਆ ਪਹਿਲਾਂ। ਮੈਡਮ, ਕਿੰਨੇ ਦਿਨ ਹੋ ਗਏ ਸੰਘਰਸ਼ ਕਰਦੇ ਨੂੰ, ਕੀ ਹੱਲ ਕੀ ਹੋਇਆ ਸੀ ਦਾ?
ਇੱਥੇ ਸਾਨੂੰ ਸੰਘਰਸ਼ ਕਰਦਿਆਂ ਨੂੰ ਅੱਜ ਗਿਆਰ੍ਹਵਾਂ ਦਿਨ ਹੈ, ਗਿਆਰਾਂ ਦਿਨ ਹੋ ਚੁੱਕੇ ਨੇ। ਇਹ ਨਹੀਂ ਹੈ ਕਿ ਪ੍ਰਸ਼ਾਸਨ ਕੋਲੇ ਸਾਰੇ ਬੱਚੇ ਜਾ ਰਹੇ ਨੇ ਔਰ ਉੱਥੇ ਮੰਗ ਪੱਤਰ ਵੀ ਦਿੱਤਾ ਗਿਆ ਹੈ ਕਮਿਸ਼ਨਰ ਸਾਹਿਬ ਨੂੰ, ਤੇ ਉਹਨਾਂ ਕੋਲੇ ਵੀ ਆਪਾਂ ਇਹ ਬੇਨਤੀ ਲਗਾਈ ਹੈ ਕਿ ਸੋਲੂਸ਼ਨ ਕੀਤਾ ਜਾਵੇ, ਕਿਉਂਕਿ ਗਿਆਰਾਂ ਦਿਨ ਥੋੜੇ ਨਹੀਂ ਹੁੰਦੇ ਹੈਗੇ। ਇੱਕ ਪੇਸ਼ੈਂਸ ਆ ਬੱਚਿਆਂ ਅੰਦਰ ਕਿ ਉਹ ਕੋਈ ਉਹਨਾਂ ਨੇ ਉਪੱਦਰ ਨਹੀਂ ਮਚਾਇਆ, ਬਜਰੰਗੀ ਹੈ, ਬੈਠੇ ਨੇ ਬੜੇ ਆਰਾਮ ਨਾਲ, ਪ੍ਰਭੂ ਦਾ ਗੁਣਗਾਨ ਕਰ ਰਹੇ ਨੇ। ਕਿਉਂਕਿ ਸਾਰੇ ਹੀ ਜਿੰਨੇ ਇੱਥੇ ਆਉਣ ਜਾਣ ਵਾਲੇ ਆ, ਸਾਰਿਆਂ ਦੇ ਦਿਲ 'ਚ ਇੱਕ ਬੜੀ ਪੀੜਾ ਹੈ ਕਿ ਮੰਦਰ ਰਾਤੋਂ ਰਾਤ ਗਿਆ ਤੇ ਗਿਆ ਕਿੱਥੇ, ਕਿਉਂਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਲਈ ਬੜੀ ਇਹ ਸ਼ਰਮਨਾਕ ਘਟਨਾ ਹੈ। ਔਰ ਉਹਨਾਂ ਲੋਕਾਂ ਨੂੰ ਵੀ ਇਹ ਕਹਾਂਗੀ ਕਿ ਇੱਥੇ ਪ੍ਰਭੂ ਵਾਲਮੀਕੀ ਜੀ ਦਾ ਮੰਦਿਰ ਸੀ, ਜਿਨ੍ਹਾਂ ਦੇ ਲਈ ਤੁਹਾਨੂੰ ਪਤਾ ਵਾ ਕਿ ਅਗਰ ਕੁਝ ਵੀ ਅੱਜ ਹੋ ਜਾਵੇ ਤੇ ਸਾਡੀ ਪਬਲਿਕ ਹੀ ਜਾਂ ਵਾਲਮੀਕੀ ਜੀ ਜਿਹੜੇ ਬੱਚੇ ਨੇ ਸਾਰੇ ਰੋਡਾਂ ਤੇ ਆ ਜਾਂਦੇ ਨੇ। ਪਰ ਮੈਂ ਸਾਰਿਆਂ ਅੱਗੇ ਬੇਨਤੀ ਕਰਾਂਗੀ ਕਿ ਇੱਥੋਂ ਤੱਕ ਬਹੁਤ ਘੱਟ ਲੋਕ ਪਹੁੰਚੇ ਔਰ ਹਰ ਇੱਕ ਦੇ ਮਨ ਦੇ ਵਿੱਚ ਇਹ ਭਾਵ ਹੋਣਾ ਚਾਹੀਦਾ ਕਿ ਪ੍ਰਭੂ ਵਾਲਮੀਕੀ ਜੀ ਸਾਡੇ ਸਾਰਿਆਂ ਦੇ ਨੇ, ਇਹ ਸਾਡਾ ਇਕੱਲਿਆਂ ਦਾ ਮੰਦਿਰ ਨਹੀਂ ਹੈ, ਸਾਰਿਆਂ ਦਾ ਮੰਦਿਰ ਹੈ। ਇਹ ਭਾਵ ਦੇ ਨਾਲ ਇਸ ਮੰਦਿਰ ਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਜਦੋਂ ਵੀ ਆਪਾਂ ਕੋਈ ਮੂਰਤੀਆਂ ਉਖਾੜਦੇ ਆ ਨਾ, ਉੱਥੇ ਮੂਰਤੀਆਂ ਸਥਾਪਨਾ ਕੀਤੀਆਂ ਗਈਆਂ ਸੀਗੀਆਂ, ਉਹਨਾਂ ਮੂਰਤੀਆਂ ਦੇ ਅੰਦਰ ਪ੍ਰਾਣ ਸੀਗੇ, ਪ੍ਰਾਣ ਪ੍ਰਤਿਸ਼ਠਾ ਹੋਏਗੀ। ਪਰ ਜਦੋਂ ਰਾਤੋਂ ਰਾਤ ਮੂੜੀ- ਮੂਰਤੀਆਂ ਉਖਾੜੀਆਂ ਗਈਆਂ, ਕੀ ਮੰਤਰ ਉਪਚਾਰਨ ਹੋਏ? ਕੀ ਮੰਤਰਾਂ ਦੇ ਨਾਲ ਮੂਰਤੀਆਂ ਉਖਾੜੀਆਂ ਗਈਆਂ? ਨਹੀਂ ਹੋਈਆਂ ਗਈਆਂ। ਮੈਂ ਮੁਨੀ ਜੀ ਨੂੰ ਵੀ ਇਹ ਗੱਲ ਕਵਾਂਗੀ ਕਿ ਤੁਸੀਂ ਅੱਛਾ ਨਹੀਂ ਕਰਕੇ ਗਏ, ਕਿਉਂਕਿ ਇੱਥੇ ਜਿੰਨੇ ਵੀ ਮੁਹੱਲੇ ਵਾਲੇ ਲੋਕ ਸੀ, ਜਿਹੜੀਆਂ ਭੈਣਾਂ ਆਉਂਦੀਆਂ ਵਾ, ਉਹਨਾਂ ਦੀ ਇੰਨੀ ਭਾਵਨਾ ਜੁੜੀ ਹੋਈ, ਉਹ ਕਹਿੰਦੀਆਂ ਕਿ ਸਾਡੀ ਹਰ ਮਨੋਕਾਮਨਾ ਇੱਥੇ ਪੂਰੀ ਹੁੰਦੀ ਸੀ ਔਰ ਮੁਨੀ ਜੀ ਇੱਥੇ ਵਿਆਹ ਵੀ ਕਰਵਾਉਂਦੇ ਸੀ। ਇਹ ਵੀ ਮੇਰੇ ਸੁਣਨ ਚ ਆਇਆ ਕਿ ਮੁਨੀ ਜੀ ਇੱਥੇ ਵਿਆਹ ਵੀ ਕਰਵਾਉਂਦੇ ਸੀ ਕੁੜੀਆਂ ਦੇ, ਔਰ ਇੱਥੇ ਬਾਲਾ ਜੀ ਦਾ ਪਾਠ ਵੀ ਹੁੰਦਾ ਸੀਗਾ ਤੇ ਹੋਰ ਵੀ ਕਾਫੀ ਜਿਹੜੇ ਕਾਰਜਕ੍ਰਮ ਸੀਗੇ ਛੋਟੇ ਮੋਟੇ, ਉਹ ਇੱਥੇ ਜਾਗਰਣ ਵੀ ਲੋਕੀ ਘਰਾਂ ਦੇ ਆ ਕੇ ਇੱਥੇ ਕਰਵਾਉਂਦੇ ਸੀ। ਹੁਣ ਦੱਸੋ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜਿਹੜੇ ਇੱਥੇ ਆ ਕੇ ਆਪਣੇ ਘਰੋਂ ਜੋਤ ਲਾ ਕੇ ਜਗਰਾਤੇ ਕਰਵਾਉਂਦੇ ਸੀਗੇ?
ਮਤਲਬ ਅੱਜ ਗਿਆਰਾਂ ਦਿਨ ਹੋ ਗਏ ਲਗਾਤਾਰ ਸੰਘਰਸ਼ ਕਰਦੇ ਹੋਏ, ਮੰਦਰ ਦਾ ਕੋਈ ਪਤਾ ਨਹੀਂ ਲੱਗ ਪਾਇਆ ਵੀ ਮੰਦਰ ਕਿੱਥੇ ਜਗ੍ਹਾ ਉਹਨੂੰ ਪੰਡਤ ਨੂੰ ਦਿੱਤੀ ਕਿਹੜੀ ਇੱਥੇ ਜਾਂ ਕਿਹੜੀ ਜਗ੍ਹਾ ਤੇ ਮੰਦਰ ਬਣਾਇਆ ਗਿਆ ਵਾ ਇੱਥੋਂ ਦੀ।
ਦੇਖੋ ਜੀ, ਜਿਹੜੇ ਵਿਕ ਗਏ ਉਹਨਾਂ ਨੂੰ ਤਾਂ ਮੈਂ ਉਹਨਾਂ ਬਾਰੇ ਕੀ ਕਵਾਂ, ਕਿਉਂਕਿ ਜਿਹਨਾਂ ਨੇ ਧਰਮ ਨਹੀਂ ਵੇਚਤਾ, ਮੰਦਰ ਹੀ ਵੇਚਤਾ। ਆਪਾਂ ਤੁਹਾਨੂੰ ਆਪਣੇ ਘਰ ਚੋਂ ਕਹੀਏ ਕਿ ਤੁਸੀਂ ਇਹ ਜਗ੍ਹਾ ਛੱਡ ਦਿਓ, ਮੈਂ ਤੁਹਾਨੂੰ ਕਿਤੇ ਹੋਰ ਦੇ ਦਿੰਦੀ ਹਾਂ, ਕੀ ਗੱਲ ਤੁਹਾਡੀਆਂ ਉਸ ਘਰ ਦੇ ਨਾਲ ਭਾਵਨਾ ਨਹੀਂ ਜੁੜੀਆਂ? ਮੰਦਰ ਸੀ, ਮੰਦਰ ਦਾ ਮਤਲਬ ਸਮਝੋ ਕਿ ਮੂਰਤੀ ਦੀ ਉੱਥੇ ਸਥਾਪਨਾ ਕੀਤੀਆਂ ਗਈਆਂ। ਤੁਸੀਂ ਮੂਰਤੀਆਂ ਲੈ ਗਏ ਹੋ, ਲੇਕਿਨ ਜਿਹੜੇ ਉਹਨਾਂ ਦੀ ਜਾਨ, ਜਿਹੜੇ ਪ੍ਰਾਣ ਆ, ਉਹ ਇੱਥੇ ਹੀ ਨਿਵਾਸ ਕਰ ਰਹੇ ਨੇ। ਅੱਜ ਵੀ ਲੋਕੀ ਆ ਰਹੇ ਨੇ, ਚਾਵਲ ਚੜਾ ਰਹੇ ਨੇ, ਮੱਥਾ ਟੇਕ ਰਹੇ ਨੇ, ਉਹ ਤਾਂ ਪਰਮਾਤਮਾ ਇੱਥੇ ਹੀ ਦੇਖ ਰਹੇ ਨੇ ਕਿ ਇੱਥੇ ਹੀ ਸਾਡੇ ਭਗਵਾਨ ਬੈਠੇ ਨੇ, ਇੱਥੇ ਹੀ ਸਾਡੇ ਪ੍ਰਭੂ ਵਾਲਮੀਕੀ ਜੀ ਬੈਠੇ ਨੇ।
ਮਤਲਬ ਅੱਜ ਤੁਹਾਡਾ ਫਿਰ ਲਾਸਟ ਪੁਆਇੰਟ ਕੀ ਹੈ? ਕਿਉਂਕਿ ਮੰਦਰ ਦੇ ਪਿੱਪਲ ਦੇ ਪੇੜ ਥੱਲੇ ਉਸੇ ਤਰ੍ਹਾਂ ਮੂਰਤੀਆਂ ਵੀ ਰੱਖੀਆਂ ਗਈਆਂ ਨੇ, ਹੁਣ ਫਿਰ ਦੁਬਾਰਾ ਪ੍ਰਭੂ ਵਾਲਮੀਕੀ ਮਹਾਰਾਜ ਦੀ ਮੂਰਤੀ ਵੀ ਦੁਬਾਰਾ ਇੱਥੇ ਰੱਖੀ ਗਈ ਹੈ।
ਦੇਖੋ ਜੀ ਦੇਖੋ ਜੀ, ਅੱਜ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਮੂਰਤੀ ਦੀ ਸਥਾਪਨਾ ਕਰ ਰਹੇ ਹਾਂ। ਹੁਣ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਪ੍ਰਸ਼ਾਸਨ ਦੀ ਹੋਏਗੀ, ਕਿਉਂਕਿ ਜਿੱਦਾਂ ਪਹਿਲਾਂ ਗਿਆ ਵਾ ਉਹ ਕੰਮ ਨਹੀਂ ਹੋਣਾ ਚਾਹੀਦਾ।
ਰੋਹਿਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ? ਗਿਆਰਾਂ ਦਿਨ ਹੋ ਗਏ ਲਗਾਤਾਰ ਸੰਘਰਸ਼ ਚੱਲ ਰਿਹਾ ਵਾ, ਲੇਕਿਨ ਰਾਤੋਂ ਰਾਤ ਮੰਦਰ ਚੱਕ ਦੇਣਾ, ਇੱਕ ਪ੍ਰਭੂ ਵਾਲਮੀਕੀ ਮਹਾਰਾਜ ਦੀ ਵੀ ਫੋਟੋ ਅੰਦਰ ਪਈਆਂ ਸੀ, ਹੋਰ ਵੀ ਪ੍ਰਭੂ ਦੀਆਂ ਅੰਦਰ ਜਿਹੜੀ ਮੂਰਤੀਆਂ ਪਈਆਂ ਸੀ, ਇਸ ਚੀਜ਼ ਨੂੰ ਕਿਸ ਤਰ੍ਹਾਂ ਗਾਈਡ ਕਰਦੇ ਹੋ?
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਮਹਾਕਾਲ। ਮੈਂ ਰੋਹਿਤ ਸ਼ਰਮਾ, Shiv sena ਸਮਾਜਵਾਦੀ ਤੋਂ। ਇਹ ਕੀ ਆ, ਇਹ ਜੇ ਹਿੰਦੂਆਂ ਦੇ ਜਿਹੜਾ ਮੰਦਿਰ ਢਾਇਆ ਗਿਆ, ਕੋਈ ਨਵਾਂ ਮੰਦਿਰ ਨਹੀਂ ਢਾਇਆ ਗਿਆ। ਇਸ ਤੋਂ ਪਹਿਲਾਂ ਅਨੇਕਾਂ ਘਟਨਾਵਾਂ ਹੋਈਆਂ, ਖੰਨੇ ਵੀ ਟੁੱਟਿਆ ਮੰਦਿਰ, ਲੁਧਿਆਣੇ ਦੀ ਤਿੰਨ ਚਾਰ ਜਗ੍ਹਾ ਹੋਇਆ। ਆਹ ਰਾਤੋਂ ਰਾਤ ਮੰਦਿਰ ਗਾਇਬ ਕਰ ਦਿੱਤਾ ਗਿਆ, ਗਾਇਬ ਕਵਾਂਗੇ ਇਹਨੂੰ। ਇਹ ਦੇਖੋ, ਇੱਥੇ ਪਤਾ ਲੱਗਦਾ ਵਾ ਉਹਨਾਂ ਨੂੰ ਜਿਨ੍ਹਾਂ ਨੇ ਇਹ ਮੰਦਿਰ ਜਿਹੜੇ ਇਹ ਘਟਨਾਉਣੀ ਕਰ ਕੀਤੀ ਆ, ਉਹਨਾਂ ਨੂੰ ਪਤਾ ਵੀ ਹਿੰਦੂ ਇੱਕ ਨਹੀਂ ਆ, ਹਿੰਦੂ ਫੇਸਬੁੱਕਾਂ ਤੇ ਇੱਕ ਨੇ, ਹਿੰਦੂ ਆਪਣੇ ਸੰਗਠਨਾਂ 'ਚ ਇੱਕ ਨੇ, ਉੱਦਾਂ ਇੱਕ ਨਹੀਂ ਆ। ਦੇਖੋ, ਜੇ ਸਾਡੇ ਜੇ ਸਾਡੀ ਕੌਮ ਦੇ ਵਿੱਚ ਲੋਕ ਜਾਗਦੇ ਹੁੰਦੇ ਤੇ ਸਾਡੇ ਮੰਦਿਰ ਟਾਰਗੇਟ ਨਾ ਹੁੰਦੇ। ਇਹ ਸਿਰਫ ਤੇ ਸਿਰਫ ਸਨਾਤਨੀ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਬੜੇ ਵੱਡੇ ਪੱਧਰ ਤੇ ਕੰਮ ਹੋ ਰਿਹਾ ਵਾ। ਇਹ ਸ਼ੁਰੂਆਤ ਕੀਤੀ ਗਈ ਆ। ਉਹ ਵੀਹ ਸਾਲ ਪੁਰਾਣਾ ਮੰਦਿਰ ਆ, ਅੱਜ ਤੋਂ ਸਾਲ ਪਹਿਲਾਂ ਮੈਂ ਇੱਥੇ ਮੱਥਾ ਟੇਕ ਕੇ ਗਿਆ ਵਾਂ।
ਮਤਲਬ ਵੀਹ ਸਾਲ ਪੁਰਾਣਾ ਮੰਦਰ ਆ, ਦੇਖਿਆ ਜਾਵੇ ਜੀ ਪ੍ਰਭੂ ਵਾਲਮੀਕੀ ਮਹਾਰਾਜ ਦੀ ਵੀ ਫੋਟੋ ਸੀਗੀ, ਲੇਕਿਨ ਉਸ ਨੂੰ ਵੀ ਚੀਜ਼ ਨੂੰ ਵੀ ਉਠਾਇਆ ਗਿਆ। ਕੀ ਲੱਗਦਾ ਕਿ ਕੋਈ ਵਾਲਮੀਕੀ ਸਮਾਜ ਦੇ ਨਾਲ ਤੁਹਾਡੀ ਗੱਲਬਾਤ ਹੋਈ ਆ ਵੀ ਉਸ ਚੀਜ਼ ਨੂੰ ਲੈ ਕੇ?
ਭਾਜੀ ਦੇਖੋ, ਬਾਲਮੀ ਸਮਾਜ ਦੇ ਵਿੱਚ ਬੜੇ ਯੋਧੇ ਆ, ਲੁਧਿਆਣੇ ਦੇ ਵਿੱਚ ਬੜੇ ਯੋਧੇ ਬੈਠੇ ਆ, ਉਹ ਸੁੱਤੇ ਪਏ ਆ ਇਸ ਟਾਈਮ। ਉਹ ਕਿਉਂ ਸੁੱਤੇ ਪਏ ਆ, ਇਹ ਤਾਂ ਹੁਣ ਉਹਨਾਂ ਉਹਨਾਂ ਕੋਲ ਸਵਾਲ ਪੁੱਛ ਸਕਦੇ ਤੁਸੀਂ। ਲੁਧਿਆਣੇ ਦੇ ਵਿੱਚ ਜੇ ਕਹਿੰਦੇ ਨਾ ਵੀ ਫਲਾਨਾ ਬੰਦਾ ਮੈਂ ਸਿਰ ਕੱਢਵਾਂ ਵਾਂ, ਤੇ ਸਿਰ ਕੱਢਵੇਂ ਘੱਟੋ ਘੱਟ ਦਸ ਪੰਦਰਾਂ ਇੱਦਾਂ ਦੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪੂਰਾ ਪੰਜਾਬ ਜਾਣਦਾ ਵੀ ਫਲਾਨਾ ਫਲਾਨਾ ਆ।
ਉਹ ਲ- ਨੌਜਵਾਨ ਵੀ ਨੇ ਜਿਨ੍ਹਾਂ ਦਾ ਜਿਨ੍ਹਾਂ ਦਾ ਰੁਤਬਾ ਲੁਧਿਆਣੇ ਦੇ ਵਿੱਚ ਰਾਜਨੀਤਿਕ ਕੱਦ ਵਾ, ਲੇਕਿਨ ਉਹ ਚੁੱਪ ਕਿਉਂ ਬੈਠੇ ਆ? ਜੇ ਕਿਤੇ ਪੋਸਟਰ ਫਟ ਜਾਵੇ ਤੇ ਸਾਰੇ ਸੜਕਾਂ ਤੇ ਆ ਜਾਂਦੇ ਆ। ਅੱਜ ਮੰਦਿਰ ਦੇ ਵਿੱਚੋਂ ਮਹਾਰਾਜ ਦੀ ਮੂਰਤੀ ਗਾਇਬ, ਅੱਜ ਬੰਦੇ ਚੁੱਪ ਕਿਉਂ ਬੈਠੇ ਆ? ਇਹ ਉਹੀ ਜਵਾਬ ਦੇ ਸਕਦੇ ਆ ਕਿਉਂ ਚੁੱਪ ਬੈਠੇ ਆ। ਜਿਹੜੇ ਆਏ ਆ ਉਹਨਾਂ ਨੂੰ ਦਿਲੋਂ ਧੰਨਵਾਦ ਆ, ਲੇਕਿਨ ਮੰਦਿਰ ਨੂੰ ਰਾਤੋਂ ਰਾਤ ਗਾਇਬ ਕਰ ਦੇਣਾ ਇਹ ਸਮਝ ਤੋਂ ਬਾਹਰ ਆ ਵੀ ਕਿਹਦੀ ਸਾਜ਼ਿਸ਼ ਆ, ਕਿੰਨੀ ਵੱਡੀ ਤਾਕਤ ਹੋ ਗਈ ਬੰਦੇ ਦੇ ਮਗਰ, ਉਹਦੇ ਤੇ ਕਾਨੂੰਨੀ ਕਾਰਵਾਈ ਨਹੀਂ ਹੋਈ। ਮੰਦਿਰ ਗਾਇਬ ਹੋਇਆ ਵਾ, ਗੱਡੀਆਂ ਭਰ ਭਰ ਕੇ ਇੱਥੋਂ ਲੈ ਕੇ ਗਏ ਹੋਣਗੇ, ਮੂਰਤੀਆਂ ਖੰਡਿਤ ਹੋਈਆਂ ਹੋਗੀਆਂ, ਕਿਉਂਕਿ ਭਾਜੀ ਜਦੋਂ ਆਪਾਂ ਕਿਸੇ ਨੂੰ ਜਗ੍ਹਾ ਤੋਂ ਪੱਟਦੇ ਆ ਨਾ, ਉਹ ਮੂਰਤੀ ਖੰਡਿਤ ਹੋ ਜਾਂਦੀ ਆ। ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਜੜ ਤੋਂ ਕੋਈ ਚੀਜ਼ ਪੱਟੀ ਨਹੀਂ ਜਾਂਦੀ। ਇਹ ਖੰਡਿਤ ਹੋਈਆਂ ਮੂਰਤੀਆਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਮੂਰਤੀਆਂ ਖੰਡਿਤ ਹੋਈਆਂ ਵਾ, ਇਹ ਸਨਾਤਨੀ ਦੀ ਧਾਰਮਿਕ ਆਸਥਾ ਨਾਲ ਖੇਡਿਆ ਗਿਆ ਵਾ।
ਉੱਥੇ ਹੀ ਸ਼ਿਵਸੈਨਾ ਪੰਜਾਬ ਦੇ ਜੋ ਆਗੂ ਆ ਹੇਮਾ ਠਾਕੁਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਜਿਹੜੇ ਨੇ ਅ, ਜਿਸ ਤਰ੍ਹਾਂ ਘਟਨਾ ਜਿਹੜੀ ਰਾ- ਰਾਤੋਂ ਰਾਤ ਮੰਦਰ ਨੂੰ ਹਟਾ ਦਿੱਤਾ ਜਾਣਾ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦੇ ਨਹੀਂ ਆ, ਸਮਾਜਵਾਦੀ ਦੇ ਨੇ ਯਾਰ।
ਦੇਖੋ ਭਲਾ ਸਾਰਿਆਂ ਨੂੰ ਮੇਰਾ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗ ਵਸੁੰਧਰਾ, ਜੈ ਮਹਾਰਾਣਾ। ਗੱਲ ਕੁਛ ਨਹੀਂ ਹੈ, ਬੇਅਦਬੀ ਹੋਈ ਨੂੰ ਅਜੇ ਪੰਦਰਾਂ ਦਿਨ ਹੋ ਗਏ, ਕਥਾਵਾਚਕ ਪਹੁੰਚੇ ਨੇ। ਚਲੋ ਮੈਂ ਇੱਥੇ ਸੀਗਾ ਨਹੀਂ ਸ਼ਹਿਰ ਦੇ ਵਿੱਚ, ਮੈਂ ਬਾਹਰ ਆਊਟ ਆਫ ਸਟੇਸ਼ਨ ਗਿਆ ਹੋਇਆ ਸੀਗਾ। ਮੈਨੂੰ ਦੁੱਖ ਇਹ ਲੱਗਦਾ ਕਿ ਬਜਰੰਗ ਪਾਰਟੀ ਵੱਲੋਂ ਸਾਨੂੰ ਫੋਨ ਆ ਰਿਹਾ ਕਿ ਸਾਡੇ ਕੋਲ ਇੱਥੇ ਪਹੁੰਚੋ। ਐਡੀ ਵੱਡੀ ਗੱਲ ਸਟੇਜ ਦੇ ਉੱਪਰ ਕਥਾਵਾਚਕ ਸਾਹਿਬ ਕਹਿ ਰਹੇ ਨੇ ਕਿ ਯਾਨੀ ਕੋਈ ਵੀ ਰਾਜਨੇਤਾ ਆਂਦਾ ਆ, ਆ ਕੇ ਫੋਟੋ ਕਰਕੇ ਚਲੇ ਜਾਂਦਾ ਹੈ ਤੇ ਮੁੜ ਕੇ ਉਹ ਆਂਦਾ ਨਹੀਂ। ਕੀ ਹੈ ਇਹਦੇ ਪਿੱਛੇ ਦਾ ਰਾਜ? ਕੀ ਰਾਜ ਹੈ? ਇੱਥੇ ਦੇ ਦੋ ਐਮਐਲਏ ਹਿੰਦੂ ਨੇ, ਇੱਥੇ ਮੌਕੇ ਤੇ ਮੌਜੂਦਾ ਐਮਐਲਏ ਵੀ ਇੱਕ ਹਿੰਦੂ ਹੈ। ਕੀ ਰਾਜ ਹੈ? ਕਿਉਂ ਨਹੀਂ ਆ ਰਿਹਾ? ਪਰਚੇ ਦਾ ਡਰ ਲੱਗ ਰਿਹਾ। ਪਿੱਛੇ ਬੈਠਾ ਦਰਸ਼ਨ ਸਿੰਘ ਦਾ ਨਾਮ ਲੈਂਦੇ ਉਰਫ ਲੱਡੂ, ਲੱਡੂ ਨਾਂ ਦਾ ਬੰਦਾ ਆ, ਕਿੰਨੇ ਦੀ ਜੇਬਾਂ ਭਰ ਰਿਹਾ, ਜੇਬਾਂ ਭਰ ਰਿਹਾ ਤੂੰ ਕਿੰਨੇ ਦੀ ਭਰ ਰਿਹਾ? ਤੂੰ ਜੇਬਾਂ ਜਿੰਨੇ ਭਰ ਰਿਹਾ। ਕਹਿੰਦੇ ਰਿਸ਼ਵਤ ਦੇਣ ਵਾਲਾ ਵੀ ਏਡਾ ਵੱਡਾ ਪਾਪੀ ਹੁੰਦਾ, ਲੈਣ ਵਾਲਾ ਉਹ ਵੀ ਬਰਾਬਰ ਦਾ ਪਾਪੀ ਹੈ। ਪਰ ਅਸਲ 'ਚ ਨਰਕ ਦੇ ਵਿੱਚ ਸਜ਼ਾ ਮਿਲਣੀ ਇਸ ਬੰਦੇ ਨੂੰ, ਗਰੁੜ ਪੁਰਾਣ ਦੇ ਹਿਸਾਬ ਦੇ ਨਾਲ ਇਹਨੂੰ ਸਜ਼ਾ ਮਿਲੇਗੀ, ਕਿਉਂਕਿ ਮੂਰਤਾਂ ਨੂੰ ਖੰਡਿਤ ਕੀਤਾ ਗਿਆ। ਇੱਕ ਬੇਅਦਬੀ, ਅਸੀਂ ਕਿਹਾ ਬੇਅਦਬੀ ਕਰਤੀ, ਸਾਡੇ ਦਾ ਸਾਡੇ ਪੇਟ ਥੱਲੇ ਮੂਰਤ ਸੀਗੀ, ਬੇਅਦਬੀ ਹੋ ਗਈ, ਹਰ ਬੰਦਾ ਕਹਿ ਦਿੰਦਾ। ਹੁਣ ਨਗਰ ਨਿਗਮ ਨੇ ਜਿਹੜੀ ਬੇਅਦਬੀ ਕੀਤੀ ਹੈ ਉਹਦਾ ਜ਼ਿੰਮੇਵਾਰ ਕੌਣ? ਦਰਸ਼ਨ ਸਿੰਘ ਜਾਂ ਨਗਰ ਨਿਗਮ ਦਾ ਅਧਿਕਾਰੀ? ਨਗਰ ਨਿਗਮ ਨੇ ਕਿਹੜੀ ਪਰਮਿਸ਼ਨ? ਸੰਵਿਧਾਨ ਬਣੇ ਨੇ ਉੱਨੀ ਸੌ ਬਵੰਜਾ 'ਚ ਸੰਵਿਧਾਨ ਬਣਿਆ ਤਾਂ ਸਾਡੀ ਪੁਰਾਤਨ ਪੰਜ ਹਜ਼ਾਰ ਸਾਲ ਪੁਰਾਣਾ ਸਾਡਾ ਸਨਾਤਨ ਦਾ ਧਰਮ ਹੈ। ਸਾਨੂੰ ਉਂਗਲ ਕਰ ਰਹੇ ਨੇ, ਚੈਲੰਜ ਕਰ ਰਹੇ ਨੇ। ਅਸੀਂ ਕਹਿੰਦੇ ਧਰਮ ਦੇ ਠੇਕੇਦਾਰ ਆ, ਸਾਨੂੰ ਟੈਗ ਲੱਗਿਆ ਹੋਇਆ। ਜਦੋਂ ਤੱਕ ਖਾਲਿਸਤਾਨ ਦਾ ਮੁੱਦਾ ਹੁੰਦਾ ਆ ਫਿਰ ਤਾਂ ਸਿਆਪਾ ਪਾਉਂਦੇ ਆ ਜੀ, ਹਾਏ ਪਰ ਕੀ ਖਾਲਿਸਤਾਨ ਮੁਰਦਾਬਾਦ, ਪਰਵਾਨੇ ਨੇ ਆਹ ਗੱਲ ਕਹਿਤੀ, ਪਰਵਾਨੇ ਨੇ ਉਹ ਕਹਿਤੀ, ਭਿੰਡਰਾਂਵਾਲੇ ਨੇ ਉਹ ਰੌਲਾ ਪਾਤਾ, ਇੰਨਾ ਹਿੰਦੂ ਮਰ ਗਿਆ। ਹਿੰਦੂ ਮਰਦਾ ਕਿੱਥੋਂ ਹੈ? ਆ ਤੁਸੀਂ ਦੇਖਿਆ ਹੀ ਆ ਸਟੇਜ ਦੇ ਵਿੱਚ ਕਿੰਨੇ ਬੰਦੇ ਆਏ ਨੇ। ਇੱਕ ਰੋਸ ਪ੍ਰਦਰਸ਼ਨ ਸਭ ਤੋਂ ਵੱਡੀ ਗੱਲ ਆ, ਰੋਸ ਪ੍ਰਦਰਸ਼ਨ ਐਡਾ ਵੱਡਾ ਸ਼ਬਦ, ਸ਼ਾਂਤੀ ਰੋਕ ਕੇ ਕਿੰਨੇ ਕੁ ਬੰਦੇ ਪਹੁੰਚੇ ਆ? ਸੌ ਬੰਦਾ ਗਿਣਤੀ ਦਾ ਨਹੀਂ ਪਹੁੰਚਿਆ ਉੱਥੇ। ਮੈਨੂੰ ਦੁੱਖ ਤਾਂ ਇਸ ਚੀਜ਼ ਦਾ ਹੋਇਆ ਕਿ ਮੈਂ ਕਿ ਬੰਦਾ ਇੱਥੇ ਪਹੁੰਚਿਆ ਨਹੀਂ ਤੇ ਅਸੀਂ ਕਿੱਥੇ ਖੜੇ ਆ। ਪਰ ਜਿਹੜਾ ਦਰਸ਼ਨ ਸਿੰਘ ਨਾਮ ਦਾ ਬੰਦਾ ਆ, ਮੈਂ ਨਹੀਂ ਜਾਣਦਾ ਉਸ ਬੰਦੇ ਨੂੰ ਕਿ ਲੱਡੂ ਹੈ, ਬੜਾ ਮਸ਼ਹੂਰ ਹੈ, ਕਹਿੰਦੇ ਬਿਲਡਿੰਗਾਂ ਖੜੀਆਂ ਕਰ ਦਿੰਦਾ ਤੇ ਰਾਤੋਂ ਰਾਤ ਬਿਲਡਿੰਗ ਗਾਇਬ ਕਰ ਦਿੰਦਾ। ਤੇਰੇ ਦੇ ਨੇੜੇ ਆ ਗਏ ਕਾਕਾ, ਮੈਂ ਸ਼ੁਰੂ ਹੋ ਗਿਆ ਹੁਣ ਤੇ ਤੂੰ ਸਮਝ ਨਹੀਂ ਰਿਹਾ।
ਜਿਸ ਸ਼ਖਸ ਦਾ ਤੁਸੀਂ ਨਾਮ ਜਿਸ ਸ਼ਖਸ ਦਾ ਤੁਸੀਂ ਨਾਮ ਲੈ ਰਹੇ ਹੋ, ਲੱਡੂ ਦੇ ਨਾਮ ਦੀ ਗੱਲ ਕਰ ਰਹੇ ਹੋ, ਵੀ ਇਹਨੇ ਰਾਤੋਂ ਰਾਤ ਮੰਦਿਰ ਨੂੰ ਵੀ ਹਟਾਉਣ ਦੀ ਏਡੀ ਵੱਡੀ ਆਪਣੀ ਤਾਕਤ ਦਿਖਾਤੀ ਕਿ ਵੀ ਪੰਡਤ ਨੂੰ ਦੂਸਰੀ ਜਗ੍ਹਾ ਜਗ੍ਹਾ ਦੇ ਦੇਣੀ, ਤੇ ਪੰਡਤ ਨੂੰ ਨਹੀਂ ਆਇਆ ਵੀ ਵੀਹ ਸਾਲ ਪੁਰਾਣਾ ਮੰਦਿਰ ਸੀ। ਨਾਲ ਲੱਗਦਾ ਜਿਹੜੇ ਕਲੋਨੀ ਵਾਲੇ ਲੋਕ ਨਿਕਲਦੇ, ਕਹਿੰਦੇ ਸੀ ਜਦੋਂ ਵੀ ਇੱਥੋਂ ਨਿਕਲਦੇ ਸੀ ਅਸੀਂ ਪ੍ਰਣਾਮ ਕਰਕੇ ਨਿਕਲਦੇ, ਇੱਥੇ ਮੱਥਾ ਟੇਕ ਕੇ ਨਿਕਲਦੇ ਸੀ ਮੰਦਿਰ ਨੂੰ।
ਦੇਖੋ, ਇਹੀ ਤਾਂ ਦੁੱਖ ਹੈ ਸਾਨੂੰ। ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ, ਸਟਾਰਟਿੰਗ 'ਚ ਜਿਹੜੀ ਮੈਂ ਗੱਲ ਕਹੀ ਉਹੀ ਗੱਲ ਸੱਚ ਹੈ। ਪੰਡਤ ਨਹੀਂ ਕਹਿ ਸਕਦੇ, ਪੁਜਾਰੀ ਕਹਿ ਸਕਦੇ ਆ। ਜਿਹੜਾ ਪੁਜਾਰੀ ਉੱਥੇ ਬੈਠਾ ਟੱਲੀ ਖੜਕਾ ਰਿਹਾ, ਪੂਜਾ ਕਰ ਰਿਹਾ, ਸਵੇਰ ਤੋਂ ਸ਼ਾਮ ਦੀ ਪੂਜਾ ਕਰ ਰਿਹਾ, ਕਿ ਤੂੰ ਕੀ ਕਰ ਰਿਹਾ? ਤੇਰਾ ਜਿਹੜਾ ਦੇਣਾ ਸੀ ਇਸ ਪਰਿਵਾਰ ਦੇ ਲਈ, ਇਸ ਇਸ਼ਟ ਦੇਵਤਾ ਦੇ ਲਈ ਤੂੰ ਖੜਾ ਆ, ਅੱਜ ਤੇਰਾ ਵੀ ਨੁਕਸਾਨ ਤੇਰਾ ਸ਼ੁਰੂ ਹੋ ਗਿਆ। ਰੱਬ ਸਭ ਨੂੰ ਦੇਖ ਰਿਹਾ ਕਿ ਬੇਅਦਬੀ ਹੋਈ ਹੈ, ਕਿ ਅਸਲ 'ਚ ਗੱਲ ਵੀ ਕਹੀ ਗਈ ਹੈ, ਅਸੀਂ ਹਰ ਪਰਿਵਾਰ ਨੂੰ ਅਸੀਂ ਜੁੜੇ ਹੋਏ ਹਾਂ, ਇਸ਼ਟ ਦੇਵਤਾ ਦੀ ਅਸੀਂ ਪੂਜਾ ਕਰ ਰਹੇ ਹਾਂ, ਲੋਕੀ ਨਤਮਸਤਕ ਹੁੰਦੇ ਇੱਥੇ ਆ ਕੇ। ਪੁਰਾਣਾ ਮੰਦਿਰ ਹੈ, ਇੱਕ ਨੋਟਿਸ ਜਾਰੀ ਹੋ ਕੇ ਪ੍ਰੋਪਰਲੀ ਢੰਗ ਨਾਲ ਇੱਕ ਸਾਈਡ ਤੇ ਜਗ੍ਹਾ ਕਰਕੇ ਹਰ ਚੀਜ਼ ਦਾ ਹੱਲ ਹੁੰਦਾ, ਹੱਲ ਕਿਹਦਾ ਨਹੀਂ ਹੁੰਦਾ? ਰਾਤੋਂ ਰਾਤ ਗਾਇਬ। ਇਹੋ ਜਿਹਾ ਕਿਹੜਾ ਬੰਦਾ? ਮੈਂ ਵੀ ਦਰਸ਼ਨ ਕਰਨਾ ਚਾਹੁੰਦਾ ਇਸ ਬੰਦੇ ਦੇ, ਨਾਮ ਹੀ ਦਰਸ਼ਨ ਸਿੰਘ ਲੱਡੂ ਹੈ। ਇਹ ਲੱਡੂ ਕਿਹਨੂੰ ਕਿਹਨੂੰ ਖਵਾਤਾ, ਕਿਹੜੇ ਕਿਹੜੇ ਹਿੰਦੂ ਲੀਡਰਾਂ ਨੂੰ ਖਵਾਤਾ ਉਹਨੇ, ਕਿ ਜਿਹੜੇ ਹਿੰਦੂ ਲੀਡਰ ਪਹੁੰਚੇ ਨਹੀਂ। ਮੈਂ ਤਾਂ ਇਸ ਚੀਜ਼ ਦਾ ਡਰ ਆ, ਮੈਨੂੰ ਕੋਈ ਡਰ ਨਹੀਂ ਹੈ। ਹੈਲੋ ਦਰਸ਼ਨ ਸਿੰਘ, ਜਦੋਂ ਮਰਜ਼ੀ ਪਰਚਾ ਦਰਜ ਕਰਾ ਦੀ, ਜੇਲ੍ਹਾਂ ਜਾਣ ਵਾਸਤੇ ਤਿਆਰ ਬੈਠੇ ਆ। ਠਾਕੁਰ ਹੈ, ਅਸੀਂ ਜੇਲ੍ਹਾਂ ਕੱਟਦੇ ਹੀ ਆ ਰਹੇ ਹਾਂ ਅਸੀਂ, ਤਾਂ ਮੈਨੂੰ ਕੋਈ ਫਰਕ ਨਹੀਂ ਹੈ।
ਤੁਸੀਂ ਇੱਕ ਗੱਲ ਇਹ ਦੇਖੋ, ਅਸੀਂ ਲੋਕ ਆਪਣੇ ਪ੍ਰਭੂ ਦੇ ਕੋਲ ਮੰਗਣ ਜਾਂਦੇ ਆ। ਅੱਜ ਉਹ ਪ੍ਰਭੂ ਦਾ ਘਰ ਟੁੱਟਿਆ ਤਾਂ ਕਿਹੜਾ ਹਿੰਦੂ ਲੀਡਰ ਇੱਥੇ ਆ ਕੇ ਪਹੁੰਚੇ? ਮੈਂ ਤਾਂ ਗੱਲ ਪੰਦਰਾਂ ਦਿਨ ਹੋ ਗਏ ਇਸ ਘਰ ਨੂੰ ਟੁੱਟੇ ਨੂੰ ਪ੍ਰਭੂ ਦੇ ਸਾਡੇ, ਕਿਹੜਾ ਹਿੰਦੂ ਲੀਡਰ ਇੱਥੇ ਆ ਕੇ ਪਹੁੰਚਿਆ? ਕਿੰਨੇ ਆ ਕੇ ਆਵਾਜ਼ ਚੱਕੀ? ਕਿੰਨੇ ਜਾ ਕੇ ਨਗਰ ਨਿਗਮ 'ਚ ਗੱਲ ਕੀਤੀ ਇਸ ਮੰਦਿਰ ਦੇ ਬਾਰੇ? ਸਿਰਫ ਆਪਦੀਆਂ ਜੇਬਾਂ ਗਰਮ ਕਰਕੇ ਆਪਦੇ ਟਿਕਾਣਿਆਂ ਤੇ ਬੈਠੇ, ਆਪਣੇ ਦਫ਼ਤਰਾਂ 'ਚ ਬੈਠੇ ਨੇ। ਮੈਂ ਤਾਂ ਇਹ ਗੱਲ ਕਹਿਣਾ ਚਾਹੂੰਗਾ, ਨਾਲੇ ਲੁਧਿਆਣੇ ਸ਼ਹਿਰ ਦੇ ਮੌਜੂਦਾ ਜਗ੍ਹਾ ਦੇ ਉੱਤੇ ਐਮਐਲਏ ਜਿਹੜੇ ਬੈਠੇ ਨੇ ਮਦਨ ਲਾਲ ਬੱਗਾ ਜੀ, ਤੁਸੀਂ ਇੱਥੇ ਆਓ ਤਾਂ ਇੱਕ ਵਾਰੀ ਆ ਕੇ ਮੰਦਿਰ ਦੇਖ ਕੇ ਤਾਂ ਜਾਓ। ਕਿਆ ਹਿੰਦੂ ਸਮਾਜ ਸਿਰਫ ਵੋਟਾਂ ਲੈਣ ਦੇ ਲਈ ਬੈਠਾ ਤੁਹਾਡੇ ਕੋਲੇ? ਹਿੰਦੂ ਸਮਾਜ ਦਾ ਜੇ ਮੰਦਿਰ ਟੁੱਟਿਆ, ਤੁਹਾਡਾ ਆਣਾ ਇੱਥੇ ਹੱਕ ਬਣਦਾ। ਦੂਜਾ ਅਸ਼ੋਕ ਬਰਾਬਰ ਪ੍ਰੈਸ਼ਰ ਪੱਪੀ ਜੀ ਹਿੰਦੂ ਐਮਐਲਏ ਨੇ, ਉਹਨਾਂ ਦਾ ਆਣਾ ਇੱਥੇ ਬਣਦਾ ਆ।
ਮਤਲਬ ਹੁਣ ਤੁਹਾਡਾ ਲਾਸਟ ਪੁਆਇੰਟ ਕੀ ਆ? ਅੱਜ ਗਿਆਰਾਂ ਦਿਨ ਹੋ ਗਏ ਨੇ ਲਗਾਤਾਰ ਸੰਘਰਸ਼ ਕਰਦੇ।
ਦੋ ਅਲਟ ਪੂਰੇ ਅੜਤਾਲੀ ਘੰਟੇ ਦੇ ਬਾਅਦ Shiv sena ਸਮਾਜਵਾਦੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲੁਧਿਆਣੇ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਬਿਲਕੁਲ ਗੱਲਬਾਤ ਕੀਤੀ ਗਈ ਆ। ਸੋ Shiv sena ਦੇ ਆਗੂ ਵੀ ਕੁਝ ਮੌਜੂਦ ਸੀ, ਹਿੰਦੂ ਲੋਕ ਵੀ ਜੋ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕੀਤੀ ਗਈ ਆ। ਸੋ ਉਹਨਾਂ ਦਾ ਜਿਹੜਾ ਸੰਘਰਸ਼ ਲਗਾਤਾਰ ਗਿਆਰਾਂ ਦਿਨ ਹੋ ਗਿਆ ਇਸ ਜਗ੍ਹਾ ਦੇ ਉੱਤੇ ਚੱਲਦਾ ਹੋਇਆ। ਸੋ ਕਹਿ ਰਹੇ ਨੇ ਕਿ ਮੰਦਰ ਜਿਹੜਾ ਇਸ ਨੂੰ ਹਟਾਇਆ ਗਿਆ ਵਾ, ਲਗਾਤਾਰ ਇਹਨਾਂ ਦਾ ਜਿਹੜਾ ਸੰਘਰਸ਼ ਇੱਥੇ ਤੱਕ ਜਾਰੀ ਆ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਧੰਨਵਾਦ ਜੀ, ਸ਼ੁਕਰੀਆ।